ਬਾਰਿਸ਼ਾਂ ਦਾ ਇਹ ਮੌਸਮ ਜਿੱਥੇ ਗਰਮੀ ਤੋਂ ਰਾਹਤ ਦਿੰਦਾ ਹੈ, ਉੱਥੇ ਹੀ ਪਿਛਲੇ ਕਈ ਸਾਲਾਂ ਤੋਂ ਦਰਿਆਵਾਂ ਕੰਢੇ ਵਸਦੇ ਪੰਜਾਬ ਦੇ ਪਿੰਡਾਂ ਲਈ ਤਬਾਹੀ ਵੀ ਲਿਆਉਂਦਾ ਹੈ। ਸਾਲ ਉੱਨੀ ਸੌ ਅਠਾਸੀ ਤੋਂ ਬਾਅਦ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਈ 'ਚ ਮੀਂਹ ਨੇ ਖੂਬ ਤਬਾਹੀ ਮਚਾਈ। ਫਸਲਾਂ, ਘਰ, ਡੰਗਰ ਤੇ ਹੋਰ ਬਹੁਤ ਸਾਰਾ ਕੀਮਤੀ ਸਮਾਨ ਹੜ੍ਹ ਵਿੱਚ ਰੁੜ੍ਹ ਗਿਆ। ਜਨਜੀਵਨ ਕਈ ਸਾਲ ਪਿੱਛੇ ਚਲਾ ਗਿਆ। ਜਿਸ ਜਿਸ ਨੇ ਉਹ ਮੰਜ਼ਰ ਦੇਖਿਆ ਜਾਂ ਹੱਡੀਂ ਹੰਢਾਇਆ, ਹੁਣ ਲੋਕਾਂ ਨੂੰ ਹੜ੍ਹਾਂ ਦੇ ਨਾਂ ਤੋਂ ਵੀ ਡਰ ਲੱਗਦਾ ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਦਰਿਆਵਾਂ ਦੇ ਕੰਢੇ ਪੱਕੇ ਕਰਨ ਜਾਂ ਸਥਾਈ ਹੱਲ ਦੀਆਂ ਗੱਲਾਂ ਹੁੰਦੀਆਂ ਰਹੀਆਂ, ਪਰ ਐਸਾ ਹੋ ਨਾ ਸਕਿਆ, ਜਿਸ ਦਾ ਖਾਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪਿਆ। ਤੁਹਾਨੂੰ ਯਾਦ ਹੋਣਾ ਹੈ ਕਿ ਬੀਤੇ ਵਰ੍ਹੇ ਸੁਲਤਾਨਪੁਰ ਲੋਧੀ ਇਲਾਕੇ 'ਚ ਧੁੱਸੀ ਬੰਨ੍ਹ ਟੁੱਟਣ ਕਾਰਨ ਵੱਡੀ ਮੁਸੀਬਤ ਰਹੀ। ਇਸ ਬੰਨ੍ਹ ਨੂੰ ਪੂਰਨ ਦਾ ਜ਼ਿੰਮਾ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਉਟਿਆ, ਜਿਨ੍ਹਾਂ ਨਾਲ ਉਹਨਾਂ ਦੇ ਪੈਰੋਕਾਰਾਂ ਨੇ ਦਿਨ ਰਾਤ ਇੱਕ ਕਰਕੇ ਇਸ ਬੰਨ੍ਹ ਨੂੰ ਪੂਰਨ ਦਾ ਕੰਮ ਕੀਤਾ। ਉਸੇ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਪਹੁੰਚਦੇ ਨੇ ਤੇ ਜਨਤਾ ਨਾਲ ਵਾਅਦਾ ਕਰਦੇ ਹੈ ਕਿ ਇਸ ਵਾਰ ਜੋ ਨੁਕਸਾਨ ਹੋਣਾ ਸੀ ਹੋ ਗਿਆ, ਇਸ ਤੋਂ ਅੱਗੇ ਅਸੀਂ ਇਸ ਦਾ ਕੋਈ ਵੀ ਨੁਕਸਾਨ ਨਹੀਂ ਹੋਣ ਦੇਵਾਂਗੇ, ਭਾਵ ਬੰਨ੍ਹ ਉੱਚੇ ਤੇ ਮਜ਼ਬੂਤ ਕਰ ਦਿੱਤੇ ਜਾਣਗੇ। ਇਹ ਸਭ ਕਹੇ ਹੋਏ ਇੱਕ ਸਾਲ ਬੀਤਿਆ। ਹੁਣ ਇੱਕ ਵਾਰ ਮੁੜ ਹੜ੍ਹ ਦਾ ਡਰ ਸਤਾਉਣ ਲੱਗਾ। ਅਸੀਂ ਉਹਨਾਂ ਥਾਵਾਂ ਤੇ ਪਹੁੰਚੇ ਜਿੱਥੇ ਪਾਣੀ ਨੇ ਇਸ ਤੋਂ ਪਹਿਲਾਂ ਤਬਾਹੀ ਮਚਾਈ ਸੀ। ਇਹ ਉਹੀ ਧੁੱਸੀ ਬੰਨ੍ਹ ਹੈ ਜੋ ਸੰਤ ਬਲਵੀਰ ਸਿੰਘ ਸੀਚੇਵਾਲ ਅਤੇ ਹੋਰ ਸੰਗਤ ਨੇ ਵੱਡੀ ਮੁਸ਼ੱਕਤ ਮਗਰੋਂ ਬੰਨ੍ਹਿਆ ਸੀ। ਹੁਣ ਇਸ ਬੰਨ੍ਹ ਤੇ ਮਿੱਟੀ ਪੈ ਰਹੀ ਏ। ਸਰਕਾਰ ਨੇ ਠੇਕੇਦਾਰ ਨੂੰ ਇਸ ਕੰਮ ਦਾ ਜ਼ਿੰਮਾ ਸੌਂਪਿਆ ਹੋਇਆ ਹੈ।
ਦਰਿਆ ਦੇ ਵਿੱਚੋਂ ਮਿੱਟੀ ਚੁੱਕ ਕੇ ਬੰਨ੍ਹ ਮਜ਼ਬੂਤ ਕੀਤੇ ਜਾ ਰਹੇ ਨੇ। ਕੰਮ ਜ਼ੋਰਾਂ ਤੇ ਹੈ। ਪਹਿਲੀ ਨਜ਼ਰੇ ਮਹਿਸੂਸ ਹੁੰਦਾ ਹੈ ਕਿ ਸਰਕਾਰ ਆਪਣੇ ਕਹੇ ਤੇ ਖਰੀ ਉਤਰ ਰਹੀ ਹੈ।
ਇਹ ਜੀ ਆ ਮੈਂ ਆਪਣੀ ਸੁਰਤ 'ਚ ਪਹਿਲੀ ਵਾਰ ਮਿੱਟੀ ਪੈਂਦੀ ਦੇਖਣ ਲੱਗਾ। ਸੱਠ ਸੱਠ ਸਾਲ ਦੀ ਮੇਰੀ ਉਮਰ ਆ, ਕਿਸੇ ਸਰਕਾਰ ਨੇ ਇਹ 'ਤੇ ਨਹੀਂ ਮਿੱਟੀ ਪਾਈ। ਇਹ ਸਰਕਾਰ ਨੇ ਪਹਿਲੀ ਵਾਰ ਮਿੱਟੀ ਪਾਈ, ਪਾਈ ਵੀ ਇੰਨੀ ਜ਼ਿਆਦਾ ਆ ਵੀ ਬਹੁਤ ਮਿੱਟੀ ਪਾ ਰਹੀ ਆ ਸਰਕਾਰ ਇਹ। ਤਾਂ ਫਾਇਦਾ ਇਹ ਆ ਵੀ ਟੁੱਟੂ ਨਾ ਧੁੱਸੀ ਬੰਨ੍ਹ ਇਹ, ਪਰ ਇਹ ਸਾਰੀ ਫਸਲ ਮਰ ਜਾਂਦੀ ਇਹ ਟੁੱਟਣ ਨਾਲ। ਤਾਂ ਟੁੱਟਾ ਵੀ ਬਹੁਤ ਵਾਰ ਆ ਜੀ ਇਹ। ਤੇ ਪੁਲ ਦੀ ਵਜ੍ਹਾ ਨਾਲ, ਜਿਹੜੀ ਪੁਲ 'ਚ ਮਿੱਟੀ ਪਈ ਆ ਉਹਦੀ ਵਜ੍ਹਾ ਨਾਲ ਐ ਨੂੰ ਪਾਣੀ ਸਾਰਾ ਆਉਂਦਾ ਸੀਗਾ। ਤੇ ਸਰਕਾਰ ਬਹੁਤ ਵਧੀਆ ਕਰ ਰਹੀ ਆ ਉਪਰਾਲਾ, ਇਹ ਬਹੁਤ ਸੋਹਣਾ ਕਰ ਰਹੀ ਆ ਸਰਕਾਰ। ਅੱਗੇ ਪਹਿਲੀਆਂ ਸਰਕਾਰਾਂ ਦੇ ਵੇਲੇ ਵੀ ਬੰਨ ਬਣਿਆ ਵਾ, ਵਾਹ ਵੂਹ ਕੇ ਉੱਤੋਂ ਦੀ ਕਰਾਹਾ ਮਾਰ ਕੇ ਤੇ ਮਿੱਟੀ ਪਾ ਦਿੰਦੇ ਸੀ ਬਸ। ਉਸੇ ਮਿੱਟੀ ਤੇ। ਉਸੇ ਮਿੱਟੀ ਦੇ ਉਹਨੂੰ ਵਾਹ ਕੇ ਤੇ ਉਹਦੇ ਉੱਤੋਂ ਦੀ ਸੁਹਾਗਾ ਮਾਰ ਦੇਣਾ ਦੀ ਮਿੱਟੀ ਪੈ ਗਈ। ਔਰ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਆਪਾਂ ਆਹ ਮਿੱਟੀ ਦੇਖਣ ਡਏ।
ਇਸ ਬੰਨ੍ਹ ਦੇ ਬਿਲਕੁਲ ਨਾਲ ਹੀ ਐਡਵਾਂਸ ਬੰਨ੍ਹ ਹੈ, ਜੋ ਚਿੱਟੀ ਵੇਈਂ ਦਾ ਬੰਨ੍ਹ ਹੈ। ਇਹ ਨੇੜਲੇ ਪਿੰਡਾਂ ਦੇ ਨੌਜਵਾਨ ਨੇ ਜੋ ਇਸ ਬੰਨ੍ਹ ਨੂੰ ਮਜ਼ਬੂਤ ਕਰ ਰਹੇ ਹੈ। ਇਹ ਸਾਰਾ ਕਾਰਜ ਉਹ ਆਪਣੇ ਆਪ ਕਰ ਰਹੇ ਹੈ, ਭਾਵ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਖਰਚਾ ਲਾ ਕੇ ਪੱਲਿਓਂ ਖਰਚ ਰਹੇ ਨੇ। ਉਹ ਕਹਿੰਦੇ ਨੇ ਕਿ ਜੇਕਰ ਐਡਵਾਂਸ ਬੰਨ੍ਹ ਮਜ਼ਬੂਤ ਰਹੇਗਾ ਤਾਂ ਧੁੱਸੀ ਬੰਨ੍ਹ ਨੂੰ ਕੋਈ ਨੁਕਸਾਨ ਨਹੀਂ ਹੋਏਗਾ।
ਇਹਨਾਂ ਦਾ ਬਾਈ ਜੀ ਸਾਡਾ ਜਿੰਨਾ ਵੀ ਰਕਬਾ ਸੀ ਝੋਨੇ ਦਾ, ਤਕਰੀਬਨ ਉਹ ਸਾਰਾ ਮਾਰਿਆ ਗਿਆ ਜੀ। ਹੜ੍ਹ ਆਉਣ ਦੇ ਨਾਲ ਸਾਡਾ ਬਹੁਤ ਨੁਕਸਾਨ ਹੋਇਆ ਜੀ, ਸਾਰੀਆਂ ਫਸਲਾਂ ਖਰਾਬ ਹੋਈਆਂ, ਨਾਲ ਦੀ ਨਾਲ ਟਿਊਬਵੈੱਲ, ਹੋਰ ਕਈ ਮਾਲੀ ਨੁਕਸਾਨ ਜ਼ਿਆਦਾ ਹੋਏ ਜੀ, ਬਹੁਤ ਜ਼ਿਆਦਾ। ਇਹ ਜਿਹੜਾ ਮਤਲਬ ਇਹ ਆਪਣੇ ਬੰਨ੍ਹ ਜਿਹੜਾ ਹੈਗਾ ਵਾ, ਆਪਣੇ ਐਡਵਾਂਸ ਬੰਨ੍ਹ ਆ ਲੱਗੇ ਹੋਏ, ਇਸ ਤੋਂ ਇੱਧਰਲੀ ਸੱਜੇ ਹੱਥ ਹੈਗਾ ਇਹ ਧੁੱਸੀ ਬੰਨ੍ਹ ਜਿਹੜਾ ਮੇਨ। ਜਦੋਂ ਦੋ ਹਜ਼ਾਰ ਉੱਨੀ ਵਿੱਚ ਹੜ੍ਹ ਆਇਆ ਸੀ, ਆਪਣੇ ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਕੈਮਰਾ, ਇੱਥੋਂ ਟੁੱਟਿਆ ਸੀ ਬੰਨ੍ਹ। ਆਹ ਬੇਈ ਦੀ ਬੰਨੀ ਟੁੱਟ ਕੇ ਇਹਨੇ ਨਾਲ ਦੀ ਨਾਲ ਉਹਨੂੰ ਸੱਟ ਮਾਰੀ ਸੀ, ਨੁਕਸਾਨ ਹੋ ਗਿਆ ਸੀ। ਹੁਣ ਇਹ ਸਾਡੇ ਐਡਵਾਂਸ ਬੰਨ੍ਹ ਮਜ਼ਬੂਤ ਹੋਣ, ਇਹਦੇ ਨਾਲ ਇਹ ਬੰਨ੍ਹ ਧੁੱਸੀ ਬੰਨ੍ਹ ਵੀ ਸੇਫ ਰਹਿੰਦਾ ਜੀ। ਜੇ ਇਹ ਬੰਨ੍ਹ ਮਜ਼ਬੂਤ ਆ ਤੇ ਧੁੱਸੀ ਬੰਨ੍ਹ ਵੀ ਮਜ਼ਬੂਤ ਰਹਿੰਦਾ, ਕਿਉਂਕਿ ਜਿਹੜੇ ਧੁੱਸੀ ਬੰਨ੍ਹ ਆ ਤੇ ਰਿਪੇਅਰ ਜਦੋਂ ਦੇ ਬੰਨ੍ਹ ਬਣ ਗਏ, ਉਸ ਤੋਂ ਦੁਬਾਰਾ ਕਦੀ ਮਿੱਟੀ ਨਹੀਂ ਪਈ ਇੱਥੇ ਤੇ। ਇਹਨਾਂ ਦਾ ਜਿਹੜਾ ਲੈਵਲ ਬਹੁਤ ਡਾਊਨ ਸੀ, ਜਦ ਵੀ ਐਡਵਾਂਸ ਬੰਨ੍ਹ ਟੁੱਟਦੇ ਸੀ ਇਹ ਬੰਨ੍ਹ ਦੀ ਕੋਈ ਮਜ਼ਬੂਤੀ ਨਹੀਂ ਸੀ, ਤੁਰੰਤ ਛੇਤੀ ਹੀ ਉਹ ਬੰਨ੍ਹ ਇਹ ਬੰਨ੍ਹ ਟੁੱਟ ਜਾਂਦਾ ਸੀ। ਮੇਰੇ ਹਿਸਾਬ ਨਾਲ ਮੇਰੀ ਚੌਂਤੀ ਪੈਂਤੀ ਸਾਲ ਉਮਰ ਹੈ, ਮੈਂ ਆਪਣੀ ਜਿੰਨੀ ਕੁ ਹੋਸ਼ ਤੋਂ ਬਾਅਦ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਇੱਥੇ ਮਿੱਟੀ ਪੈਂਦੀ ਦੇਖੀ ਇਸ ਬੰਨ੍ਹ 'ਤੇ। ਹੁਣ ਤਕਰੀਬਨ ਤਿੰਨ ਤਿੰਨ ਚਾਰ ਚਾਰ ਫੁੱਟ ਮਿੱਟੀ ਸਾਰੇ ਧੁੱਸੀ ਬੰਨ੍ਹ 'ਤੇ ਪੈ ਗਈ ਆ, ਵੀ ਬਹੁਤ ਵਧੀਆ ਮਤਲਬ ਸਰਕਾਰ ਕੰਮ ਰਹੀ ਕੰਮ ਕਰ ਰਹੀ ਸਾਡੇ ਵਾਸਤੇ। ਜੇ ਮਿੱਟੀ ਪੈ ਜਾਊਗੀ ਤੇ ਆਉਣ ਵਾਲੇ ਸਮੇਂ 'ਤੇ ਸ਼ਾਇਦ ਸਾਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਵਾਰ-ਵਾਰ ਨੁਕਸਾਨ ਝੱਲ ਚੁੱਕੇ ਇਹ ਲੋਕ ਹੁਣ ਹੋਰ ਨੁਕਸਾਨ ਝੱਲਣ ਦੀ ਹਾਲਤ ਵਿੱਚ ਨਹੀਂ। ਉਹ ਸਰਕਾਰ ਵੱਲੋਂ ਧੁੱਸੀ ਬੰਨ੍ਹ ਮਜ਼ਬੂਤ ਕਰਨ ਦੇ ਕਾਰਜ ਦੀ ਸ਼ਲਾਘਾ ਕਰਦੇ ਹੈ।
ਹੜ੍ਹ ਜੀ, ਮੈਂ ਆਪਦੀ ਸੁਰਤ ਦੇ ਵਿੱਚ ਤਿੰਨ ਹੜ੍ਹ ਹੰਢਾ ਚੁੱਕਾ ਜੀ। ਇੱਕ ਦੋ ਹਜ਼ਾਰ ਅੱਠ ਦਾ, ਫਿਰ ਦੋ ਹਜ਼ਾਰ ਉੱਨੀ ਦਾ, ਦੋ ਹਜ਼ਾਰ ਤੇਈ ਦਾ। ਹਰ ਵਾਰ ਜ਼ਿਮੀਂਦਾਰ ਦਾ ਬਹੁਤ ਭਾਰੀ ਨੁਕਸਾਨ ਹੁੰਦਾ। ਨੁਕਸਾਨ ਤਾਂ ਚਲੋ ਸਾਰਿਆਂ ਦਾ ਹੀ ਹੁੰਦਾ, ਹੋਰ ਵੀ ਜਿਹੜੇ ਆਪਣੇ ਸਭ ਤੋਂ ਵੱਧ ਨੁਕਸਾਨ ਜ਼ਿਮੀਂਦਾਰ ਦਾ ਹੁੰਦਾ, ਕਿਉਂਕਿ ਪਲੀ ਪਲਾਈ ਫਸਲ ਜਿਹੜੀ ਰੁੜ ਜਾਂਦੀ ਆ। ਬੰਨ ਹਰ ਵਾਰੀ ਟੁੱਟਦੇ, ਕਮਜ਼ੋਰ ਸੀਗੇ ਬੰਨ। ਪਾਣੀ ਕੁਛ ਸਾਡੇ ਨਾ ਇੱਕ ਸਤਲੁਜ ਦਰਿਆ ਵਾ ਆਪਣੇ ਇੱਥੇ, ਇਹਦੇ 'ਤੇ ਪੁਲ ਬਣਿਆ, ਰੇਲਵੇ ਬ੍ਰਿਜ ਆ ਜਿਹੜਾ, ਉਹਦੇ ਵਿੱਚ ਮਿੱਟੀ ਬਹੁਤ ਜਮ੍ਹਾਂ ਹੋਈ ਹੋਈ ਆ। ਮਿੱਟੀ ਤੇ ਇੰਨੀ ਜਮ੍ਹਾਂ ਹੋ ਗਈ, ਥੱਲੇ ਜਿਹੜੇ ਉਹਦੇ ਚੈਨਲ ਵਾ ਉਹਨਾਂ ਦੇ ਨਾਲ ਲੱਗੀ ਹੋਈ ਮਿੱਟੀ ਸੀ, ਉਹ ਹੁਣ ਤੱਕ ਚੱਕ ਹੀ ਨਹੀਂ ਹੋਈ ਕਦੇ। ਪਿਛਲੇ ਕੋਈ ਚਾਰ ਕੁ ਸਾਲ ਤੋਂ ਚੱਕਣ ਲੱਗੇ ਆ, ਪਰ ਉਹ ਉਨੀ ਨਹੀਂ ਚੱਕ ਹੁੰਦੀ ਜਿੰਨੀ ਕੁ ਲੋੜ ਸੀ। ਇਸ ਵਾਰ ਬਹੁਤ ਜ਼ੋਰ ਨਾਲ ਚੱਕ ਹੋਣ ਡਈ ਆ। ਹੁਣ ਇਸ ਵਾਰ ਬੰਨ੍ਹ 'ਤੇ ਵੀ ਮਿੱਟੀ ਬਹੁਤ ਪਈ ਆ। ਬੰਨ੍ਹ 'ਤੇ ਕੁਛ ਕੋਈ ਤਿੰਨ ਤੋਂ ਚਾਰ ਫੁੱਟ ਤੱਕ ਮਿੱਟੀ ਪੈ ਗਈ ਆ। ਬਹੁਤ ਚਿਰ ਬਾਅਦ, ਕੀ ਚਿਰ ਬਾਅਦ ਕੀ ਜਿਉਂ ਬੰਨ੍ਹ ਲੱਗਾ ਪਹਿਲੀ ਵਾਰੀ ਮਿੱਟੀ ਪਈ ਆ, ਪਹਿਲੀ ਵਾਰੀ ਮਿੱਟੀ ਪਈ ਆ। ਪਹਿਲਾਂ ਇੱਦਾਂ ਸੀ ਵੀ ਬੰਨਾਂ ਦਾ ਵੀ ਹਾਲਤ ਖਸਤਾ ਸੀਗਾ, ਵੀ ਇੱਕ ਨੀਵੇਂ ਸੀਗੇ, ਇੱਕ ਕੁਛ ਜਾਨਵਰਾਂ ਨੇ ਖੁੱਡਾਂ ਖੱਡਾਂ ਕੱਢੀਆਂ ਹੋਈਆਂ ਹੈਗੀਆਂ, ਉਹਦੀ ਰਿਪੇਅਰ ਨਹੀਂ ਸੀ ਹੁੰਦੀ। ਇੱਕ ਉੱਧਰ ਜਿਹੜਾ ਆਪਣੇ ਪੁਲ ਦਾ ਕਰਕੇ ਰੁਕਾਵਟ ਪੈਂਦੀ ਸੀ, ਉਹਦੇ ਨਾਲ ਮੁੜ ਕੇ ਕਲਾਲੀ ਕੋਈ ਹੋਰ ਜਿਹੜਾ ਪਾਣੀ ਦੇ ਵਿੱਚ ਰੁੜਿਆ ਹੋਇਆ ਸਮਾਨ ਪੁਲ ਨਾਲ ਲੱਗ ਕੇ ਦੂਸਰੀ ਸਾਈਡ ਤਿੰਨ ਤੋਂ ਚਾਰ ਫੁੱਟ ਪਾਣੀ ਨੀਵਾਂ ਹੁੰਦਾ ਸੀ, ਇੱਧਰਲੀ ਸਾਈਡ ਚਾਰ ਫੁੱਟ ਪਾਣੀ ਉੱਚਾ ਹੁੰਦਾ ਸੀ, ਜਿਹਦਾ ਕਾਰਨ ਵੱਡੇ ਕਾਰਨ ਜਿਹੜੇ ਹੜ੍ਹ ਆਉਣ ਦੇ ਉਹ ਸੀਗੇ, ਡਾਫ ਲੱਗਣ ਦਾ ਕਾਰਨ ਸੀਗਾ ਬਣਦਾ। ਉਹਦਾ ਕਾਰਨ ਹੈਗਾ ਵੀ ਇੱਧਰ ਹੜ੍ਹ ਆਉਂਦੇ ਸੀਗੇ ਵਾਰ-ਵਾਰ। ਜਿੰਨੇ ਵੀ ਹੜ੍ਹ ਆਏ ਆ, ਹਰ ਵਾਰੀ ਜਦੋਂ ਅੱਠ 'ਚ ਆਏ ਸੀ ਉਦੋਂ ਵੀ ਬਾਦਲ ਸਾਹਿਬ ਆਏ ਸੀ ਇੱਥੇ, ਉਦੋਂ ਵਾਅਦਾ ਕਰਕੇ ਗਏ ਸੀ ਵੀ ਅਸੀਂ ਵੀ ਬੰਨ ਇਸ ਵਾਰ ਹੜ੍ਹ ਆ ਗਿਆ, ਅਗਲੀ ਵਾਰ ਅਸੀਂ ਹੜ੍ਹ ਅੱਗੇ ਤੋਂ ਹੜ੍ਹ ਨਹੀਂ ਆਉਣ ਦਿਆਂਗੇ, ਵੀ ਇੱਥੇ ਮਿੱਟੀ ਪਾ ਕੇ ਅੰਦਰ ਬਾਹਰ ਪੱਥਰ ਲਾ ਜਾਂਗੇ, ਪੱਥਰ ਲਾ ਕੇ ਤੇ ਉੱਤੇ ਸੜਕ ਬਣਾ ਦਿਆਂਗੇ। ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਜਾਣੀ ਕਿ ਰਹਿ ਗਈਆਂ ਗੱਲਾਂ ਹੀ ਰਹਿ ਗਈਆਂ। ਫਿਰ ਉਸ ਤੋਂ ਬਾਅਦ ਦੇ ਵਿੱਚ ਦੋ ਹਜ਼ਾਰ ਉੱਨੀ 'ਚ ਆਇਆ, ਉਦੋਂ ਕੈਪਟਨ ਸਾਹਿਬ ਆਏ ਸੀਗੇ, ਉਦੋਂ ਵੀ ਇੱਦਾਂ ਹੀ ਹੋ ਗਈ, ਉਹੀ ਲਾਰੇ ਜਿਹੜੇ ਲੱਗ ਗਏ ਤੇ ਜਿਉਂ ਦੀ ਤਿਉਂ ਪਰਨਾਲਾ, ਜਿਉਂ ਦੀ ਤਿਉਂ ਰਹਿ ਗਿਆ ਉੱਥੇ ਦਾ ਉੱਥੇ ਹੀ। ਹੁਣ ਇਸ ਵਾਰ ਸਰਦਾਰ ਭਗਵੰਤ ਸਿੰਘ ਮਾਨ ਆਏ ਸੀਗੇ, ਉਹਨਾਂ ਨੇ ਵਾਅਦਾ ਕੀਤਾ ਸੀ ਇਸ ਗੱਲ 'ਤੇ ਵੀ ਜਦੋਂ ਤੋੜ ਬੰਨ੍ਹਦੇ ਸੀ, ਬਾਬੇ ਸੀਚੇ ਵਾਲੀਆਂ ਦੀ ਅਗਵਾਈ ਹੇਠ ਤੋੜ ਬੱਧਾ। ਤੋੜ ਤਾਂ ਕੁਦਰਤੀ ਆ ਵੀ ਤਿੰਨ ਵਾਰੀ ਬੰਨਾ, ਤਿੰਨੇ ਵਾਰੀ ਬਾਬੇ ਸੀਚੇ ਵਾਲੀਆਂ ਨੇ ਬੱਧਾ, ਵੀ ਸਰਕਾਰਾਂ ਕੋ ਇੰਨਾ ਵੀ ਲੇਟ ਵੱਧਦਾ ਸੀਗਾ। ਤੇ ਉਦੋਂ ਸੀ ਐਮ ਸਾਹਿਬ ਆਏ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਕੋਸ਼ਿਸ਼ ਆ ਵੀ ਅਸੀਂ ਅੱਗੇ ਤੋਂ ਇਹ ਨੌਬਤ ਨਹੀਂ ਆਉਣ ਦਿਆਂਗੇ।
ਚਲੋ ਜੋ ਉਹਨਾਂ ਨੇ ਕਿਹਾ ਸੀਗਾ ਤਾਂ ਉਹ ਇਸ ਵਾਰ ਕੋਸ਼ਿਸ਼ਾਂ ਬਹੁਤ ਜਾਣੀ ਕਿ ਵੱਡੇ ਪੱਧਰ 'ਤੇ ਕੀਤੀਆਂ ਉਹਨਾਂ ਨੇ। ਗਾਂਹ ਤਾਂ ਚਲੋ ਜੇ ਕੋਸ਼ਿਸ਼ ਕਰਾਂਗੇ, ਬੰਨ੍ਹ 'ਤੇ ਮਿੱਟੀ ਪੈ ਗਈ ਆ, ਉੱਧਰੋਂ ਦਰਿਆ ਖਾਲੀ ਹੋਣ ਡਿਆ ਵਾ, ਜਿਹੜਾ ਉਹ ਆਪਣੇ ਪੁਲ ਦੇ ਥੱਲੇ ਰੁਕਾਵਟ ਬਣਦੀ ਸੀ ਉਹ ਵੀ ਕਲੀਅਰ ਕਰਨ ਡਏ ਆ। ਇੱਥੇ ਬੰਨ੍ਹ 'ਤੇ ਮਿੱਟੀ ਪੈ ਗਈ ਆ, ਹਾ ਆਸ ਤਾਂ ਹੈਗੀ ਆ ਵੀ ਸ਼ਾਇਦ ਅਸੀਂ ਵੀ ਹੜ੍ਹਾਂ ਤੋਂ ਬਚ ਜਾਂਗੇ ਅਸੀਂ।
ਕੁਛ ਹੱਦ ਤੱਕ ਲੱਗਦਾ ਹੈ ਕਿ ਨੁਕਸਾਨ ਨੁਕਸਾਨ ਹੜ੍ਹ ਤੋਂ ਬਚੋ।
ਬਿਲ ਬਿਲਕੁਲ ਬਿਲਕੁਲ ਹੜ੍ਹਾਂ ਤੋਂ ਹੈਗੀ ਆਸ ਐਤਕੀ ਵੀ ਅਸੀਂ ਹੜ੍ਹ ਤੋਂ ਬਚ ਜਾਂਗੇ ਐਤਕੀ, ਵੀ ਮਿੱਟੀ ਵੀ ਪੈ ਗਈ ਆ, ਪੁਲ ਵੀ ਖਾਲੀ ਹੋਣ ਡਿਆ। ਲੇਟ ਜ਼ਰੂਰ ਹੋਇਆ ਵਾ, ਕਿਉਂਕਿ ਹੁਣ ਤੱਕ ਪਿਛਲੇ ਸਾਲ ਇੰਨਾ ਦਿਨਾਂ 'ਚ ਪੂਰਾ ਪਾਣੀ ਭਰਿਆ ਹੋਇਆ ਸੀ, ਬਾਰਾਂ ਤਰੀਕ ਨੂੰ ਹੜ੍ਹ ਆ ਗਿਆ ਸੀ ਗਿਆਰਾਂ ਰਾਤ ਨੂੰ। ਅਤੇ ਜੇ ਆਪਾਂ ਪਿਛਲੀ ਵਾਰ ਦੇਖਦੇ ਹਾਂ ਤਾਂ ਐਤਕੀ ਹੁਣ ਮਿੱਟੀ ਪੈਂਦੀ ਆ ਤਾਂ ਲੇਟ ਜ਼ਰੂਰ ਆ, ਪਰ ਅਸੀਂ ਕਹਿੰਦੇ ਲੇਟ ਆਏ ਦਰੁਸਤ ਆਏ ਵੀ ਜ਼ਰੂਰ ਆ, ਕੋਈ ਗੱਲ ਨਹੀਂ, ਮਿੱਟੀ ਪੈ ਗਈ ਆ, ਅਸੀਂ ਖੁਸ਼ ਆ ਇਸ ਇਸ ਸਰਕਾਰ ਤੋਂ ਇਸ ਵਾਰੀ ਖੁਸ਼ ਹਾਂ ਵੀ ਬੰਨ੍ਹ 'ਤੇ ਮਿੱਟੀ ਵੀ ਪੈ ਗਈ, ਉੱਧਰ ਪੁਲ ਵੀ ਖਾਲੀ ਹੋਣ ਡਿਆ ਵਾ, ਜਿਹੜੇ ਦਰਿਆ ਵੀ ਖਾਲੀ।
ਜੇਕਰ ਇਸ ਵਾਰ ਵੀ ਅਜਿਹਾ ਮਾਹੌਲ ਬਣਦਾ ਹੈ ਤਾਂ ਘੱਟੋ-ਘੱਟ ਇਸ ਇਲਾਕੇ ਦੇ ਲੋਕਾਂ ਲਈ ਹੁਣ ਰਾਹਤ ਹੋ ਸਕਦੀ ਹੈ। ਖੈਰ, ਅਸੀਂ ਦੁਆ ਕਰਦੇ ਹਾਂ ਕਿ ਅਜਿਹਾ ਮੰਜ਼ਰ ਕਦੇ ਵੀ ਦੁਬਾਰਾ ਨਾ ਬਣੇ।